ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਰਾਮਦਾਸ ਹਸਪੀਟਲ ਵੱਲੇ ਜਿਹੜੇ ਕੁਝ ਪਰਿਵਾਰ ਦੀ ਆਪਾਂ ਵੀਡੀਓ ਪਾਈ ਸੀ, ਜਿਹੜੀ ਕੁੜੀ ਦੇ ਉੱਪਰ ਕਿਰਤ ਕਰਦੇ ਸਮੇਂ ਰੇਹੜੀ ਤੋਂ ਜਿਹੜਾ ਪੈਪ ਦੇ ਨਾਲ ਪੈਰ ਟਕਰਾਉਣ ਦੇ ਨਾਲ ਜਿਹੜਾ ਤੇਲ, ਕੜਾਹੀ ਦਾ ਗਰਮ ਤੇਲ ਸੀ, ਉਹ ਕੁੜੀ ਦੇ ਉੱਤੇ ਪੈ ਗਿਆ ਸੀਗਾ ਤੇ ਜਿਹੜੀ ਸਾਰੀ ਚਮੜੀ ਜਿਹੜੀ ਕੁੜੀ ਦੀ ਜਿਹੜੀ ਸੜ ਗਈ ਸੀਗੀ। ਤੇ ਹੁਣ ਜਿਹੜਾ ਇਹਦਾ ਆਪਰੇਸ਼ਨ ਹੋਇਆ ਵਾ, ਜਿਹੜਾ ਪੱਟ ਦਾ ਜਿਹੜਾ ਮਾਸ ਆ, ਤੇ ਪੱਟ ਦਾ ਮਾਸ ਕੱਢ ਕੇ ਜਿਹੜਾ ਛਾਤੀ ਦੇ ਉੱਤੇ ਲਾਇਆ ਵਾ, ਹੁਣ ਤੇ ਪੱਟੀਆਂ ਕੀਤੀਆਂ ਹੋਈਆਂ ਵਾ। ਬਾਕੀ ਸਕਰੀਨ ਤੇ ਤੁਹਾਨੂੰ ਜਿਹੜੀ ਇਹ ਫੋਟੋ ਹੈ ਜਿਹੜੀ ਆਪਰੇਸ਼ਨ ਦੀ, ਉਹ ਪੂਰੀ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਦੋ ਕੁ ਵੀਰਾਂ ਵੱਲੋਂ ਇਸ ਵੀਰ ਨੂੰ ਜਿਹੜੀ ਆਪਾਂ 15,000 ਰੁਪਇਆ ਸੇਵਾ ਆਈ ਸੀਗੀ, ਤੇ ਉਹ ਅੱਜ ਆਪਾਂ ਇਸ ਪਰਿਵਾਰ ਨੂੰ ਦੇ ਚੱਲੇ ਹਾਂ। ਤੇ ਬਾਕੀ ਬੇਨਤੀ ਹੈ ਜੀ, ਇਸ ਪਰਿਵਾਰ ਦਾ ਕਾਫੀ ਸਾਰਾ ਖਰਚਾ ਹੋ ਗਿਆ। ਪਹਿਲਾਂ ਪ੍ਰਾਈਵੇਟ ਹਸਪੀਟਲ ਬਾਹਰ ਸੀਗੇ ਤੇ ਕਰੀਬਨ ਉੱਥੇ ਵੀ ਪਰਿਵਾਰ ਦਾ 60-70 ਹਜ਼ਾਰ ਰੁਪਇਆ ਖਰਚਾ ਆ ਗਿਆ ਸੀਗਾ ਤੇ ਇੰਨਾ ਕੁ ਖਰਚਾ ਇੱਥੇ ਹੋ ਗਿਆ ਹੋਇਆ ਵਾ। ਤੇ ਵੀਰ ਜੀ ਹੁਣੇ ਦੱਸਦੇ ਸੀ ਕਿ ਕੈਂਪ ਲੱਗਣਾ ਵਾ ਗਾਂਹ ਜਿਹੜਾ, ਉਹਦੇ ਵਿੱਚ ਇਹਨਾਂ ਦੀ ਫਾਈਲ ਬਣ ਗਈ ਹੋਈ ਆ, ਉਹਦੇ ਵਿੱਚ ਇਹਨਾਂ ਨੂੰ ਥੋੜ੍ਹੀ ਜਿਹੀ ਰਿਆਇਤ ਮਿਲ ਜਾਊਗੀ ਗੁਰੂ ਰਾਮਦਾਸ ਹਸਪੀਟਲ ਵਿਖੇ। ਤੇ ਬਾਕੀ ਵੀਰ ਜੀ ਆਪ ਤੁਹਾਨੂੰ ਦੱਸ ਹੀ ਦਿੰਦੇ ਆ।
ਇਹ ਵੀਰ ਜੀ, ਹੁਣ ਅਗਾੜੀ ਅੱਗੇ ਜਿਹੜਾ ਆ, ਉਹ ਮੈਡਮ ਹੋਣਾਂ ਨੇ, ਸਾਨੂੰ ਤਾਂ ਇਸ ਗੱਲ ਦਾ ਕੋਈ ਪਤਾ ਨਹੀਂ, ਨਾ ਕੋਈ ਸੋਝੀ। ਉਹ ਮੈਡਮ ਹੋਣਾਂ ਦੀ ਮਿਹਰਬਾਨੀ ਆ ਕਿ ਉਹਨਾਂ ਨੇ ਸਾਨੂੰ, ਸੀਮਾ ਮਿੱਤਲ ਜੀ ਹੋਣਾਂ ਨੇ, ਉਹਨਾਂ ਨੇ, ਮੈਡਮ ਹੋਣਾਂ ਨੇ ਹੁਣ ਸਾਨੂੰ ਕੈਂਪ ਦੀ ਮਤਲਬ ਫਾਈਲ ਬਣਾ ਕੇ ਦਿੱਤੀ ਆ, ਜੋ ਕਿ ਸਾਨੂੰ ਬੈੱਡ ਦਾ ਜੋ ਖਰਚਾ ਉਹ ਖਤਮ ਹੋ ਗਿਆ, ਉਹ ਨਹੀਂ ਪੈ ਰਿਹਾ ਜੀ। ਤੇ ਉਹਨਾਂ ਦੀ ਮਿਹਰਬਾਨੀ ਆ ਕਿ ਉਹਨਾਂ ਇਹ ਸਾਡਾ ਆਪਰੇਸ਼ਨ ਜਿਹੜਾ ਚਾਰ ਪੰਜ ਵਾਰ 'ਚ ਹੋਣਾ ਸੀ, ਉਹਨਾਂ ਇੱਕ ਵਾਰ ਦੇ ਵਿੱਚ ਹੀ ਮੈਡਮ ਸੀਮਾ ਜੀ ਨੇ ਇਹ ਕਰ ਦਿੱਤਾ ਹੈ। ਉਹਨਾਂ ਦਾ ਵੀ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਕੁਛ ਇਹਨਾਂ ਵੀਰ ਭਰਾਵਾਂ ਦਾ ਜੋ ਸਾਡੀ ਮਦਦ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ,
ਤੇ ਬਾਕੀ ਜਦੋਂ ਇਹਨਾਂ ਨੇ ਬਾਹਰ ਪਹਿਲਾਂ ਦਿਖਾਇਆ ਸੀਗਾ, ਘੱਟੋ ਘੱਟ ਕਿੰਨੇ ਕਹਿੰਦੇ ਸੀ ਉਹ ਬਾਈ, ਕਿੰਨੇ ਲੱਗਣੇ ਆ?
ਪ੍ਰਾਈਵੇਟ।
6 ਲੱਖ?
ਉਦੋਂ, ਹਾਂਜੀ, ਉਦੋਂ ਕਹਿੰਦੇ ਸੀਗੇ ਇਹ 5-6 ਲੱਖ ਦਾ ਖਰਚਾ ਹੈਗਾ।
ਉਦੋਂ 5-6 ਲੱਖ ਰੁਪਏ ਦੱਸਦੇ ਸੀਗੇ ਤੇ ਹੁਣ 60,000 ਰੁਪਏ ਇਹਨਾਂ ਨੇ ਪਹਿਲਾਂ ਬਾਹਰ ਹਸਪੀਟਲ ਸੀਗੇ ਉੱਥੇ ਦਿਖਾਇਆ ਤੇ ਬਾਅਦ 'ਚ ਇੱਥੋਂ ਆ ਕੇ ਇਹਨਾਂ ਨੇ ਆਪਰੇਸ਼ਨ ਕਰਾਇਆ ਵਾ ਕਿ ਜਿਹੜਾ ਪੱਟ ਦਾ ਮਾਸ ਕੱਢ ਕੇ ਜਿਹੜਾ ਚਮੜੀ ਜਿਹੜੀ ਸੜ ਗਈ ਸੀਗੀ, ਉਹ ਮੁੜ ਕੇ ਆਪਰੇਟ ਕੀਤਾ, ਜਿਹੜਾ ਛਾਤੀ ਤੇ, ਗਲੇ ਤੇ, ਇੱਥੇ ਗੱਲ੍ਹ ਤੇ ਸਾਰਾ ਆਪਰੇਟ ਹੋਇਆ ਵਾ। ਤੇ ਬਾਕੀ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਜੇ ਮੇਰਾ ਕੋਈ ਵੀਰ ਇਸ ਪਰਿਵਾਰ ਦੀ ਹੋਰ ਮਦਦ ਕਰ ਸਕਦਾ ਹੋਵੇ, ਵੀਰ ਜੀ ਆਪਣੀ ਕਿਰਤ ਕਰਦੇ ਰੇਹੜੀ ਤੇ ਸਮੋਸੇ ਟਿੱਕੀਆਂ ਦੀ, ਤੇ ਕਿਰਤ ਕਰਦੇ ਸਮੇਂ ਇਹਨਾਂ ਦਾ ਜਿਹੜਾ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਸੀਗਾ, ਉਸ ਦਿਨ ਇਹਨਾਂ ਨੇ ਗੁਰੂ ਘਰ ਵੀ ਜਾਣਾ ਸੀਗਾ ਤੇ ਉਸ ਤੋਂ ਪਹਿਲਾਂ ਹੀ ਇਹਨਾਂ ਦੇ ਉੱਤੇ ਜਿਹੜਾ ਤੇਲ ਡੁੱਲ੍ਹ ਗਿਆ ਸੀਗਾ ਭੁਝੰਗਣ ਉੱਤੇ। ਤੇ ਬਾਕੀ ਸਾਡੀ ਕਮੇਟੀ ਦਾ ਨੰਬਰ ਹੈਗਾ ਜੀ 6239911211। ਤੁਸੀਂ ਜੇ ਸਾਡੇ ਥਰੂ ਸੇਵਾ ਦੇ ਸਕਦੇ ਹੋ ਤੇ ਅਸੀਂ ਇਸ ਪਰਿਵਾਰ ਨੂੰ ਦੇ ਜਾਂਗੇ। ਬਾਕੀ ਵੀਰ ਜੀ, ਤੁਸੀਂ ਆਪਣਾ ਨੰਬਰ ਬੋਲ ਦਿਓ ਤੇ ਜਿਹੜੇ ਸੰਗਤ ਤੁਹਾਡੇ ਨਾਲ ਸਿੱਧੀ ਕੰਟੈਕਟ ਕਰ ਸਕੇ।
ਹਾਂਜੀ, 86991 51260।
ਬਾਕੀ ਆਹ ਵੀਰ ਜੀ ਹੁਣਾਂ ਦਾ ਨੰਬਰ ਆ ਤੇ ਇਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਵੱਲੋਂ ਅੱਜ ਇਸ ਪਰਿਵਾਰ ਦੀ ਜਿਹੜੀ ਹੈਲਪ ਆਪਾਂ ਕੀਤੀ ਆ ਤੇ ਮੈਂ ਉਮੀਦ ਕਰਦਾ ਕਿ ਸਾਰੇ ਵੀਰ ਸਾਡੇ ਜਥੇਬੰਦੀ ਦਾ ਇਸੇ ਤਰ੍ਹਾਂ ਸਾਥ ਦਿੰਦੇ ਰਹੋ, ਤਾਂ ਜੋ ਆਪਾਂ ਇਹੋ ਜਿਹੇ ਪਰਿਵਾਰਾਂ ਦੀ, ਜਿਹੜੇ ਗੁਰਸਿੱਖ ਲੋੜਵੰਦ ਪਰਿਵਾਰ ਆ, ਮਾਲਕ ਹੱਥ ਜਿਨ੍ਹਾਂ ਦੇ ਬਹੁਤ ਹੀ ਤੰਗ ਨੇ, ਤੇ ਆਪਾਂ ਉਹਨਾਂ ਦੀ ਹੈਲਪ ਜਿਹੜੀ ਕਰ ਸਕੀਏ। ਤੇ ਇੰਨੀ ਕੁ ਬੇਨਤੀ ਆ ਜੀ, ਸਾਰੇ ਵੀਰ ਸਾਡਾ ਜ਼ਰੂਰ ਸਾਥ ਦੇਵੋ, ਕਿਉਂਕਿ ਸਾਡਾ ਅਜੇ ਇੰਨਾ ਦਾਇਰਾ ਨਹੀਂ ਹੈਗਾ ਕਿ ਅਸੀਂ ਸਾਰੇ ਵੀਰਾਂ ਦੀ ਜਿਹੜੀ ਬਾਂਹ ਫੜ ਸਕੀਏ, ਕਿਉਂਕਿ ਸਾਨੂੰ ਕੋਲ ਮੈਸੇਜ ਤਾਂ ਬਹੁਤ ਆਉਂਦੇ ਆ, ਸਾਡੀ ਵੀ ਹੈਲਪ ਕਰੋ, ਸਾਡੀ ਵੀ ਹੈਲਪ ਕਰੋ। ਜਿੰਨਾ ਕੁ ਸਾਡੇ ਕੋਲ ਸਰਦਾ ਵਾ, ਉਨੀ ਕੁ ਅਸੀਂ ਹੈਲਪ ਜਿਹੜੀ ਆ ਕਰੀ ਜਾ ਰਹੇ ਹਾਂ। ਤੇ ਬਾਕੀ ਬੇਨਤੀ ਆ ਜੀ ਫੇਰ ਦੁਬਾਰਾ ਸਾਰੇ ਵੀਰਾਂ ਦੇ ਚਰਨਾਂ 'ਚ, ਜਿੰਨੇ ਕੁ ਵੀ ਆਪ ਜੀ ਤੁਸੀਂ ਸਾਡਾ ਸਾਥ ਦੇਵੋਗੇ, ਅਸੀਂ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਹੈਲਪ ਆ ਉਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।